ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ chamkila ਜਿਹੜੀ ਮੂਵੀ ਆਈ ਸੀ ਅਮਰ ਸਿੰਘ ਚਮਕੀਲੇ ਬਾਰੇ ਪੁੱਛ ਰਹੇ ਹਾਂ ਤੇ ਕੁਝ ਦੱਸ ਰਹੇ ਹਾਂ। ਜਿਹੜੀ ਕਿ amar singh chamkila movie ਆਈ ਹੈ, ਉਹਦੇ ਟ੍ਰੇਲਰ, ਰੀਮਿਕਸ Song, ਜਿਹੜੀ ਕਿ ਉਹਦੀ ਸ਼ੂਟਿੰਗ ਹੋਈ ਹੈ, ਇਹ ਕੁਛ ਮਤਲਬ ਤਸਵੀਰਾਂ ਨੇ। ਤੁਸੀਂ ਇਹ ਦੱਸਣਾ ਕਿ ਇਹ ਸ਼ੂਟਿੰਗ ਹੋਈ ਹੈ ਜਿਹੜੀ, ਇਹ ਕਿਹੜੀ ਜਗ੍ਹਾ 'ਤੇ ਹੋਈ ਹੈ, ਅਤੇ ਆਪਾਂ ਫਿਰ ਉੱਥੋਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਵਾਂਗੇ, ਕਿਉਂਕਿ ਬਾਈ ਕੁਛ ਲੋਕਾਂ ਨੂੰ ਪਤਾ ਨਹੀਂ, ਕੁਛ ਲੋਕਾਂ ਨੂੰ ਪਤਾ ਹੈ। ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸਣਾ ਹੈ ਕਿ ਇਹ ਮੂਵੀ ਹੈ ਜਿਹੜੀ, ਇਹ ਸ਼ੂਟਿੰਗ ਹੈ ਜਿਹੜੀ, ਇਹ ਤਸਵੀਰਾਂ ਦੇ ਜ਼ਰੀਏ ਵੇਖ ਕੇ ਤੁਸੀਂ ਇਹ ਦੱਸੋ ਵੀ ਇਹ ਜਿਹੜੀ ਸ਼ੂਟਿੰਗ ਚੱਲ ਰਹੀ ਸੀ, ਇਹ ਕਿਹੜੀ ਜਗ੍ਹਾ ਦੇ ਉੱਤੇ ਹੋਈ ਸੀ। ਜਿਨ੍ਹਾਂ ਜਿਨ੍ਹਾਂ ਨੇ ਮੂਵੀ ਵੇਖੀ ਹੈ ਬਾਈ, ਕਮੈਂਟਾਂ ਵਿੱਚ ਦੱਸਿਓ ਕਿ ਬਾਈ ਮੂਵੀ ਕਿਵੇਂ ਲੱਗੀ ਅਤੇ ਇਹ ਸ਼ੂਟਿੰਗ ਕਿੱਥੇ ਹੋਈ ਹੈ। ਸੋ ਧੰਨਵਾਦ ਬਾਈ। ਜਿਹੜਾ ਕੋਈ ਭੈਣ ਭਰਾ ਚੈਨਲ ਦੇਖਦਾ, ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ।